ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ੇ ਵਿਰੁੱਧ ਤਹਿਤ ਫਸਟ ਫੇਜ਼ ਕੰਪਲੀਟ ਹੋਣ ਤੋਂ ਬਾਅਦ ਦੂਜਾ ਫੇਜ਼ ਜਿਹੜਾ ਵਾ ਉਹ ਅ, ਸ਼ੁਰੂ ਕੀਤਾ ਗਿਆ ਅਤੇ ਉਸ ਦੇ ਤਹਿਤ ਅੱਜ ਫਤਿਹਗੜ੍ਹ ਚੂੜੀਆਂ 'ਚ ਬੀਡੀਪੀਓ ਸੁਖਜਿੰਦਰ ਸਿੰਘ ਦੀ ਦੇਖ ਰੇਖ ਹੇਠ ਅੱਜ ਇੱਕ ਜਿਹੜੀ ਸ਼ੁਰੂਆਤ ਹੋਈ ਹੈ ਯੁੱਧ ਨਸ਼ੇ ਵਿਰੁੱਧ ਫੇਜ਼ ਟੂ ਦੀ, ਉਸ ਨੂੰ ਲੈ ਕੇ ਫਤਿਹਗੜ੍ਹ ਚੂੜੀਆਂ ਚੇਅਰਮੈਨ ਪੈਲਸ ਵਿਖੇ ਇੱਕ ਸਮਾਗਮ ਕੀਤਾ ਗਿਆ, ਜਿਸ ਵਿੱਚ ਐਸਡੀਐਮ ਡਾਕਟਰ ਰਵਜੋਤ ਸ਼ਰਮਾ ਜਿਹੜੇ ਉਹ ਮੁੱਖ ਮਹਿਮਾਨ ਤੌਰ ਤੇ ਪਹੁੰਚੇ ਆ। ਉਹਨਾਂ ਦੇ ਨਾਲ ਡੀਐਸਪੀ ਰਜੇਸ਼ ਕੱਕੜ ਵੀ ਪਹੁੰਚੇ ਤੇ ਹੋਰ ਵੀ ਵੱਖ-ਵੱਖ ਦਰਜਾ ਬਦਰਜਾ ਜਿਹੜੀਆਂ ਪਾਰਟੀਆਂ ਦੇ ਆਗੂ ਅਤੇ ਵੱਖ-ਵੱਖ ਡਿਪਾਰਟਮੈਂਟ ਦੇ ਅਧਿਕਾਰੀ ਅਤੇ ਮੁਲਾਜ਼ਮ ਵੀ ਇਸ ਸਮਾਗਮ 'ਚ ਪਹੁੰਚੇ ਤੇ ਇਸ ਫੇਜ਼ ਟੂ ਸ਼ੁਰੂ ਹੋਇਆ ਵਾ, ਉਸ ਨੂੰ ਲੈ ਕੇ ਇੱਥੇ ਹਦਾਇਤਾਂ ਕੀਤੀਆਂ ਗਈਆਂ ਕਿ ਕਿਸ ਤਰ੍ਹਾਂ ਅ, ਸਰਕਾਰ ਵੱਲੋਂ ਜਿਹੜਾ ਵਾ ਨਸ਼ੇ ਨੂੰ ਖਤਮ ਕਰਨ ਲਈ ਫੇਜ਼ ਟੂ ਜਿਹੜਾ ਵਾ ਸ਼ੁਰੂਆਤ ਕੀਤੀ ਜਾ ਰਹੀ ਹੈ ਤੇ ਕਿਸ ਤਰ੍ਹਾਂ ਜਿਹੜਾ ਵਾ ਪਿੰਡਾਂ ਵਿੱਚ ਜਾ ਕੇ ਰੈਲੀਆਂ ਕਰਕੇ ਜਾਂ ਆਪਾਂ ਪਦ ਯਾਤਰਾ ਕਰਕੇ ਲੋਕਾਂ ਨੂੰ ਜਿਹੜਾ ਨਸ਼ੇ ਦੇ ਵਿਰੁੱਧ ਜਾਗਰੂਕ ਕਰਨਾ ਵਾ। ਗੱਲਬਾਤ ਕਰਦੇ ਹਾਂ ਐਸਡੀਐਮ, ਡੀਐਸਪੀ, ਬੀਡੀਪੀਓ ਨੇ ਸੁਖਜਿੰਦਰ ਸਿੰਘ ਅਤੇ ਉਹ ਜਿਹੜੇ ਇੱਥੇ ਵੱਖ-ਵੱਖ ਦਰਜਾ ਬੇਦਰਜਾ ਜਿਹੜੇ ਆਗੂ ਪਹੁੰਚੇ ਹੋਏ ਨੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਯੁੱਧ ਨਸ਼ਿਆਂ ਵਿਰੁੱਧ ਫੇਜ਼ ਟੂ ਪਿੰਡਾਂ ਦੇ ਪਹਿਰੇਦਾਰ ਸਕੀਮ, ਇਹਦੇ ਤਹਿਤ ਸ਼ਹਿਰੀ ਤੇ ਪਿੰਡਾਂ ਦੇ ਖੇਤਰਾਂ 'ਚ, ਵੱਖ-ਵੱਖ ਪਿੰਡਾਂ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਜਨਤਾ ਨੂੰ ਜਾਗਰੂਕ ਕਰਨ ਲਈ ਪਦਯਾਤਰਾਵਾਂ ਕੱਢੀਆਂ ਜਾਣੀਆਂ ਹਨ। ਇਹ ਪਦਯਾਤਰਾਵਾਂ ਕੱਲ੍ਹ ਤੋਂ ਸ਼ੁਰੂ ਹੋਣਗੀਆਂ। ਵੱਖ-ਵੱਖ ਪਿੰਡਾਂ ਦੇ ਵਿੱਚ ਬਲਾਕਸ ਡਿਵਾਈਡ ਕੀਤੇ ਗਏ ਨੇ ਤੇ ਇਹਦਾ ਮੰਤਵ ਹੈ ਸਾਡੇ ਸੂਬੇ ਚੋਂ, ਸਾਡੇ ਸਮਾਜ ਚੋਂ ਨਸ਼ਿਆਂ ਦਾ ਖਾਤਮਾ। ਇਹਦੇ ਲਈ ਅਸੀਂ ਆਮ ਜਨਤਾ ਨੂੰ, ਸਾਰਿਆਂ ਨੂੰ, ਮੋਹਤਬਰਾਂ ਨੂੰ ਇਹ ਅਪੀਲ ਕਰਦੇ ਹਾਂ ਕਿ ਇਸ ਮੁਹਿੰਮ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣ, ਸਾਰੇ ਭਾਗੀਦਾਰ ਹੋਣ, ਤਾਂ ਕਿ ਅਸੀਂ ਆਪਣੇ ਸਮਾਜ ਵਿੱਚੋਂ ਨਸ਼ਿਆਂ ਦਾ ਖਾਤਮਾ ਕਰ ਸਕੀਏ।
ਮੈਡਮ, ਇਹ ਜਿਹੜੀ ਮੁਹਿੰਮ ਆ, ਇਹਦੀ ਜਿਹੜੀ ਮੀਟਿੰਗ ਪਿੰਡ ਟੂ ਪਿੰਡ ਹੋਊਗੀ ਜਾਂ ਇੱਕੋ ਦਿਨ ਦੇ ਵਿੱਚ ਕੋਈ ਪਿੰਡ ਕਵਰ ਕੀਤੀ ਜਾਊਗੀ?
ਹਰ ਦਸ ਪਿੰਡਾਂ ਪਿੱਛੇ ਇੱਕ ਬਲਾਕ ਬਣਾਇਆ ਗਿਆ ਹੈ। ਇੱਕ ਬਲਾਕ 'ਚ ਦਸ ਪਿੰਡ ਨੇ, ਤੋ ਹਰ ਦਿਨ ਵੱਖ-ਵੱਖ ਪਿੰਡਾਂ ਦੇ ਵਿੱਚ ਇਹ ਯਾਤਰਾਵਾਂ, ਪਦ ਯਾਤਰਾਵਾਂ ਕੱਢੀਆਂ ਜਾਣਗੀਆਂ।
ਇਹਦੀ ਯਾਤਰਾ ਦੇ ਵਿੱਚ ਵਿੱਚ ਉਹਦੇ ਵਿੱਚ ਕੀ ਕੀ ਲੋਕਾਂ ਨੂੰ ਕਿਸ ਤਰ੍ਹਾਂ ਜਾਗਰੂਕ ਕੀਤਾ ਜਾਏਗਾ?
ਹਰ ਪਿੰਡ ਦੇ ਵਿੱਚ ਜਿਹੜੇ ਵੀ ਵੀਡੀਸੀ ਮੈਂਬਰਸ ਨੇ, ਜਿਹੜੇ ਵਾਰਡਸ ਦੇ ਵਿੱਚ ਨਸ਼ਿਆਂ ਦੇ ਵਿਰੁੱਧ ਕੰਮ ਕਰ ਰਹੇ ਨੇ, ਉਹਨਾਂ ਸਾਰਿਆਂ ਦੀ, ਪੰਚਾਇਤ ਸੈਕਟਰੀਜ਼ ਦੀ, ਉਹਨਾਂ ਸਾਰਿਆਂ ਦੀ ਭਾਗੀਦਾਰੀ ਦੇ ਨਾਲ ਵੱਧ ਤੋਂ ਵੱਧ ਲੋਕਾਂ ਨੂੰ ਇਕੱਠ ਇਕੱਠਾ ਕਰਕੇ ਅਸੀਂ ਜਿਹੜਾ ਹੈ ਇਹ ਯਾਤਰਾਵਾਂ ਜਿਹੜੀਆਂ ਨੇ ਉਹ ਪਿੰਡਾਂ ਦੇ ਵਿੱਚ ਕੱਢਾਂਗੇ, ਵਾਰਡਸ ਵਿੱਚ ਕੱਢਾਂਗੇ।
ਅੱਜ ਪਹਿਲਾ ਦਿਨ ਸਟਾਰਟ ਹੈ ਜੀ?
ਅੱਜ ਅਸੀਂ ਇੱਕ ਇੰਟਰੈਕਟਿਵ ਮੀਟਿੰਗ ਰੱਖੀ ਹੋਈ ਹੈ ਵੀਡੀਸੀ ਮੈਂਬਰਸ ਦੇ ਨਾਲ, ਕੋਆਰਡੀਨੇਟਰਸ ਦੇ ਨਾਲ, ਬਲਾਕ ਕੋਆਰਡੀਨੇਟਰਸ ਦੇ ਨਾਲ, ਤਾਂ ਕਿ ਉਹਨਾਂ ਨੂੰ ਜਾਗਰੂਕ ਕਰ ਸਕੀਏ ਔਰ ਕੱਲ ਤੋਂ ਜਿਹੜਾ ਉਹਨਾਂ ਦਾ ਅਹਿਮ ਰੋਲ ਹੈ ਇਹਨਾਂ ਯਾਤਰਾਵਾਂ 'ਚ, ਉਹਦੇ ਬਾਰੇ ਉਹਨਾਂ ਨੂੰ ਜਾਣੂ ਕਰਵਾ ਸਕੀਏ। ਧੰਨਵਾਦ।
ਹਾਂਜੀ ਡਿਪਟੀ ਸਾਹਿਬ, ਜਿਹੜੀ ਅੱਜ ਦੀ ਇਹ ਮੀਟਿੰਗ ਹੋਈ ਆ ਪੈਲਸ ਦੇ ਵਿੱਚ ਫਤਿਹਗੜ੍ਹ ਚੂੜੀਆਂ, ਇਹਦਾ ਮੇਨ ਮਕਸਦ ਕੀ ਹੈ ਤੇ ਕਾਹਦੇ ਵਾਸਤੇ ਹੋਈ ਹੈ?
ਅੱਜ ਅਸੀਂ ਫਤਿਹਗੜ੍ਹ ਚੂੜੀਆਂ ਦੇ ਇਸ ਪੈਲਸ ਦੇ ਵਿੱਚ ਇੱਕ ਜਿਹੜੀ ਵੀਡੀਸੀ ਨਾਲ ਇੰਟਰੈਕਸ਼ਨ ਵਾਸਤੇ ਮੀਟਿੰਗ ਰੱਖੀ ਹੈ। ਇਹ ਸਾਡੇ ਜਿਹੜਾ ਯੁੱਧ ਨਸ਼ਾ ਵਿਰੁੱਧ ਦਾ ਫੇਸ ਟੂ ਉਹ ਸ਼ੁਰੂ ਹੋਣ ਜਾ ਰਿਹਾ ਹੈ, ਜਿਹੜਾ ਅੱਜ ਉਹਦਾ ਪਹਿਲਾ ਦਿਨ ਹੈ। ਅਸੀਂ ਆਪਣੇ ਜਿਹੜੇ ਵੀਡੀਸੀ ਨੇ, ਉਹਨਾਂ ਦੇ ਨਾਲ ਜਿਹੜੇ ਕੋਆਰਡੀਨੇਟਰ ਨੇ, ਉਹਨਾਂ ਨਾਲ ਸਾਰਿਆਂ ਨੇ ਇਕੱਠਿਆਂ ਹੋ ਕੇ ਇੱਕ ਮੀਟਿੰਗ ਕੀਤੀ ਹੈ, ਤਾਂ ਕਿ ਜਿਹੜਾ ਕੱਲ ਤੋਂ ਜਿਹੜੀ ਇੱਕ ਜਿਹੜੀ ਪਹਿਰੇਦਾਰ, ਪਿੰਡ ਦੇ ਪਹਿਰੇਦਾਰ ਦੀ ਜਿਹੜੀ ਮੈਟਰ ਸ਼ੁਰੂ ਹੋ ਰਿਹਾ, ਉਹਦੇ ਵਿੱਚ ਅਸੀਂ ਜਿਹੜੇ ਕਿ ਪੂਰੇ ਹਲਕੇ ਦੇ, ਪੂਰੇ ਜਿਹੜੇ ਕਨਸਟੀਚੁਐਂਸੀ ਦੇ ਇੱਕ ਸੌ ਨੱਬੇ ਪਿੰਡ ਹਨ, ਉਹਨਾਂ ਨੂੰ ਅਸੀਂ ਕਰੀਬ ਕਰੀਬ ਆਪਣੇ ਬਾਈ ਵਾਰਡਸ ਵਿੱਚ ਡਿਵਾਈਡ ਕਰਕੇ ਦਸ ਦਸ ਪਿੰਡਾਂ ਨੂੰ ਲੈ ਕੇ ਉਹਦੇ ਪਦ ਯਾਤਰਾ ਕੀਤੀ ਜਾਣਗੀਆਂ। ਉਹਦੇ ਬਾਰੇ ਅਸੀਂ ਡਿਸਕਸ ਕੀਤਾ, ਉਹਦੇ ਬਾਰੇ ਅਸੀਂ ਇੱਕ ਦੂਜੇ ਨਾਲ ਸਾਰਾ ਪੈਂਫਲੇਟਸ ਵਗੈਰਾ ਉਹਨਾਂ ਨੂੰ ਸ਼ੇਅਰ ਕੀਤੇ, ਉਹਨਾਂ ਨੂੰ ਦਿੱਤੇ ਨੇ, ਉਹ ਕੱਲ੍ਹ ਸ਼ੁਰੂ ਹੋ ਰਹੀਆਂ ਨੇ। ਇਹ ਮੇਰੀ ਦੀ ਇੱਕੋ ਹੀ ਅਪੀਲ ਹੈ ਸਾਰਿਆਂ ਨੂੰ ਕਿ ਜਿਹੜਾ ਸਾਡਾ ਮਨੋਰਥ ਆ ਯੁੱਧ ਨਸ਼ਾ ਵਿਰੁੱਧ ਦੇ ਲੈ ਨੂੰ ਲੈ ਕੇ, ਕਿ ਆਪਣੇ ਏਰੀਏ ਨੂੰ, ਆਪਣੇ ਸ਼ਹਿਰ ਨੂੰ, ਆਪਣੇ ਪਿੰਡ ਨੂੰ, ਆਪਣੀ ਕਨਸਟੀਚੁਐਂਸੀ ਨੂੰ, ਹਲਕੇ ਨੂੰ ਨਸ਼ੇ ਤੋਂ ਮੁਕਤ ਕਰਨਾ, ਉਹ ਸਾਰੇ ਰਲ ਮਿਲ ਕੇ ਕਰਨਾ। ਇਹ without the involvement of society ਬਿਲਕੁਲ ਪੋਸੀਬਲ ਨਹੀਂ ਹੈ। ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਵੱਧ ਚੜ੍ਹ ਕੇ ਇਸ ਮੁਹਿੰਮ 'ਚ ਹਿੱਸਾ ਲੈਣ ਤੇ ਆਪਣੇ ਏਰੀਏ ਨੂੰ, ਆਪਣੇ ਆਪਣੇ ਪਿੰਡ ਨੂੰ, ਆਪਣੇ ਸ਼ਹਿਰ ਨੂੰ, ਸਾਰਿਆਂ ਨੂੰ ਹੀ ਨਸ਼ਾ ਤੋਂ ਮੁਕਤ ਕਰੀਏ। ਆਪਣੇ ਆਉਣ ਵਾਲੇ ਜਿਹੜੇ ਜਨਰੇਸ਼ਨ ਆ, ਉਹਨਾਂ ਨੂੰ ਇਹ ਮੈਸੇਜ ਆਵੇ ਕਿ ਅਸੀਂ ਉਹਨਾਂ ਵਾਸਤੇ ਇੱਕ ਸਾਫ਼ ਸੁਥਰਾ ਮਾਹੌਲ, ਸਾਫ਼ ਸੁਥਰਾ ਏਰੀਆ ਛੱਡ ਕੇ ਗਏ ਆ, ਨਾ ਕਿ ਕੱਲ੍ਹ ਨੂੰ ਆਉਣ ਵਾਲੀ ਜਨਰੇਸ਼ਨ ਸਾਨੂੰ ਇਹ ਕਵੇ ਕਿ ਸਾਡੇ ਵੱਡਿਆਂ ਨੇ ਕੁਛ ਨਹੀਂ ਕੀਤਾ। ਧੰਨਵਾਦ।
ਸਰ, ਫਸਟ ਫੇਜ਼ ਤੇ ਸੈਕੰਡ ਫੇਜ਼ ਵਿੱਚ ਇਹਨਾਂ ਵਿੱਚ ਕੀ ਦੋਵਾਂ ਵਿੱਚ ਅੰਤਰ ਹੈ ਜੀ? ਜਾਂ ਫਸਟ ਵਿੱਚ ਕੀ ਤੇ ਸੈਕੰਡ ਵਿੱਚ ਕੀ?
ਇਹਦੇ ਵਿੱਚ ਜਿਸ ਤਰ੍ਹਾਂ ਕਿ ਜਿਹੜਾ ਦੇਖੋ, ਜਿਹੜੀ ਜਿਸ ਪੁਲਿਸ ਦਾ ਪਾਰਟ ਹੈ, ਉਹ ਤੇ ਜਿਸ ਤਰ੍ਹਾਂ ਹੈਗਾ ਸਪਲਾਈ ਲਾਈਨ ਤੋੜਨਾ, ਡਿਟੈਕਸ਼ਨ ਕਰਨਾ, ਇਨਵੈਸਟੀਗੇਟ ਕਰਨਾ, ਉਹ ਤਾਂ ਬਖੂਬੀ ਚਲੀ ਹੀ ਜਾਣਾ ਹੈ। ਇਹਦੇ ਵਿੱਚ ਜਿਹੜਾ ਫੇਸ ਟੂ, ਇਹਦੇ ਵਿੱਚ ਜਿਹੜਾ ਹੈਗਾ ਆਪਾਂ ਹੋਕਾ ਦੇਣਾ, ਅਸੀਂ ਆਪਣੇ ਆਮ ਜਨਤਾ ਨੂੰ ਇਹ 'ਚ ਇਨਵੋਲਵ ਕਰਨਾ ਹੈ, ਹੋਕਾ ਦੇ ਕੇ ਇਨਵੋਲਵ ਕਰਨਾ ਕਿ ਜਿਹੜੇ ਜਿਵੇਂ ਕਿ ਸੇਫਰੀ ਨੰਬਰ ਆ, ਉਹ ਅਸੀਂ ਮੈਂ ਚਾਹੁੰਦਾ ਕਿ ਹਰ ਮੈਨ ਟੂ ਮੈਨ ਤੱਕ ਹਰੇ ਪਹੁੰਚਿਆ ਹੋਵੇ ਸੇ ਸੇਫ ਪੰਜਾਬ ਦਾ ਨੰਬਰ, ਜਿਹਦੇ ਉਹ ਆਪਣੀ ਇਨਫੋਰਮੇਸ਼ਨ ਸ਼ੇਅਰ ਕਰਨ। ਕਿਸੇ ਤਰ੍ਹਾਂ ਦੀ ਕਿਸੇ ਵਿਅਕਤੀ ਕੋਲ ਕਿਸੇ ਦੀ ਇਨਫੋਰਮੇਸ਼ਨ ਹੈਗੀ ਹੈ, ਉਹ ਸੇਫ ਪੰਜਾਬ ਨੰਬਰ ਦੇ ਉੱਤੇ ਆਪਣੀ ਸ਼ੇਅਰ ਕਰ ਸਕਦਾ, ਚਾਹੇ ਵੀਡੀਓ ਬਣਾ ਕੇ, ਵੋਇਸ ਮੈਸੇਜ ਕਰਕੇ, ਚਾਹੇ ਲਿਖ ਕੇ, ਚਾਹੇ ਕੋਈ ਨਸ਼ਾ ਕਰਨ ਵਾਲਾ ਹੈ ਜਾਂ ਪੀਣ ਵਾਲਾ ਹੈ ਜਾਂ ਵੇਚਣ ਵਾਲਾ ਹੈ, ਉਹ 'ਤੇ ਸ਼ੇਅਰ ਕਰ। ਉਹਦੀ ਜਿਹੜੀ ਆਇਡੈਂਟੀਟੀ ਬਿਲਕੁਲ ਟੋਟਲੀ ਫ੍ਰੀ ਹੈ, ਡਿਸਕਲੋਜ਼ ਨਹੀਂ ਹੋਏਗੀ, ਉਹ 'ਤੇ ਇਨ ਬਿਨ ਐਕਸ਼ਨ ਹੋਏਗਾ। ਜਿਹਦੀ ਜਿਹੜੀ ਮੋਨੀਟਰਿੰਗ ਹੈ, ਉਹ ਥਾਣੇ ਲੈਵਲ ਤੋਂ ਲੈ ਕੇ ਸਟੇਟ ਲੈਵਲ ਹੁੰਦੀ ਹੈ।
ਸਰ, ਜਿਹੜਾ ਸੇਫ ਨੰਬਰ ਦੀ ਤੁਸੀਂ ਗੱਲ ਕਰ ਰਹੇ ਸੀ, ਉਹ ਫਸਟ ਟਾਈਮ ਤੇ ਉਹਦਾ ਮਿਸਯੂਜ਼ ਵੀ ਹੋਇਆ ਜੀ, ਕਈਆਂ ਦੇ ਨਹੀਂ ਵੀ ਇਨਵੋਲਵ ਹੁੰਦੇ ਸੀ ਤੇ ਕੋਈ ਜਾਣਬੁੱਝ ਕੇ ਆਪਣੀ ਲਾਗਤਬਾਜ਼ੀ ਨਾਲ ਵੀ ਉਹ ਨੰਬਰ ਜਿਹੜਾ ਜੀ ਕਰ।
ਤੋ ਉਹ ਮੈਟਰ ਆਫ ਉਹ ਮੈਟਰ ਆਫ ਉਹਦਾ ਇਨਵੈਸਟੀਗੇਟ ਹੁੰਦਾ ਵਾ, ਉਹਦਾ ਪੜਤਾਲ ਹੁੰਦੀ ਹੈ, ਅਸੀਂ ਪੜਤਾਲ ਕਰਦੇ ਹਾਂ। ਬਿਲਕੁਲ ਝੂਠ ਝੂਠ ਰਹਿਣਾ, ਸੱਚ ਸੱਚ ਰਹਿਣਾ।
ਪੰਜਾਬ ਸਰਕਾਰ ਵੱਲੋਂ ਜਿਹੜੀ ਮੁਹਿੰਮ ਚੱਲ ਰਹੀ ਹੈ ਨਸ਼ਿਆਂ ਦੇ ਖਤਮ ਕਰਨ ਵਾਸਤੇ ਪੰਜਾਬ, ਉਹਦੇ ਸੰਬੰਧ ਦੇ ਵਿੱਚ ਅੱਜ ਸਾਡੇ ਪ੍ਰਸ਼ਾਸਨ ਵੱਲੋਂ ਡੀਐਸਪੀ ਸਾਹਿਬ, ਐਸਡੀਐਮ ਮੈਡਮ ਅਤੇ ਸਾਡੇ ਮਹਿਕਮੇ ਵੱਲੋਂ ਸਾਰੇ ਵੀਡੀਸੀ ਮੈਂਬਰਾਂ ਨੂੰ ਤੇ ਸਰਪੰਚਾਂ ਨੂੰ ਸੱਦਿਆ ਵਾ। ਸੱਦ ਕੇ ਉਹਨਾਂ ਨੂੰ ਜਾਣਕਾਰੀ ਦਿੱਤੀ ਹੈ ਵੀ ਜਿਹੜਾ ਪਿੰਡਾਂ ਦੇ ਵਿੱਚ, ਵੱਖ-ਵੱਖ ਪਿੰਡਾਂ ਦੇ ਵਿੱਚ ਜਿਹੜੇ ਕੰਮ ਪੈਦਲ ਯਾਤਰਾ ਚੱਲਣੀ ਆ, ਉਹਦੇ ਸੰਬੰਧ ਵਿੱਚ ਜਾਣਕਾਰੀ ਦਿੱਤੀ ਵੀ ਕਿਹੜੀ ਤਰੀਕ ਨੂੰ ਕਿਹੜੇ ਪਿੰਡ ਦੇ ਵਿੱਚ ਜਿਹੜੀ ਪਦ ਯਾਤਰਾ ਕੱਢੀ ਜਾਏਗੀ।
ਇਸ ਨੂੰ ਲੈ ਕੇ ਤਿਆਰੀਆਂ ਕਿਸ ਤਰ੍ਹਾਂ ਦੀਆਂ ਜੀ?
ਤਿਆਰੀਆਂ ਮੁਕੰਮਲ ਨੇ ਜੀ, ਮਟੀਰੀਅਲ ਸਾਡੇ ਕੋਲ ਆ ਗਿਆ ਵਾ। ਅੱਜ ਅਸੀਂ ਇਹਨਾਂ ਨੂੰ ਜੋ ਪੋਸਟਰ, ਇਸ਼ਤਿਹਾਰ ਉਹ ਬਣ- ਦੇ ਦੇਣੇ ਆ ਤੇ ਕੱਲ ਤੋਂ ਲੱਗਣੇ ਸ਼ੁਰੂ ਹੋ ਜਾਣੇ ਆ ਪਿੰਡਾਂ ਦੇ ਵਿੱਚ।
ਕੱਲ ਤੋਂ ਕਿਹੜਾ ਪਿੰਡ ਸਟਾਰਟ ਕਰਨ ਲੱਗੇ?
ਕੱਲ ਤੋਂ ਬੱਲਪੁਰ ਪਿੰਡ ਪਹਿਲਾਂ, ਵੀਹ ਪਿੰਡ ਕਰਨੇ ਨੇ ਆਪਾਂ ਹੋਰ ਵੀ ਨਾਲ।
ਇਸ ਇਹ ਜਿਹੜਾ ਪਿੰਡ ਪੱਧਰ ਤੇ ਹੋਣੀ ਇਹਦੀ ਇਹ ਜਿਹੜੀ ਸਾਰੀ ਅ, ਦੇਖ ਰੇਖ ਹੈ ਪੰਚਾਇਤ ਸੈਕਟਰੀ ਦੀ ਨੂੰ?
ਹਾਂਜੀ, ਪੰਚਾਇਤ ਸੈਕਟਰੀ ਤੇ ਪਿੰਡ ਦੇ ਸਰਪੰਚ ਜਿਹੜੇ ਆ ਉਹਨਾਂ ਦੇ ਹੋਣਗੇ।
ਵੀਡੀਸੀ ਮੈਂਬਰ ਤੁਸੀਂ ਕਿਹਨਾਂ ਨੂੰ ਕਹਿ ਰਹੇ ਹੋ?
ਵੀਡੀਸੀ ਮੈਂਬਰ ਜਿਹੜੇ ਵਿਲੇਜ ਡਿਵੈਲਪਮੈਂਟ ਡਿਫੈਂਸ ਮੈਂਬਰ ਸੀ, ਉਹ ਜਿਹੜੇ ਪਹਿਲਾਂ ਕਮੇਟੀ ਬਣੇ ਹੋਏ ਆ, ਜਿਹੜੇ ਨਸ਼ਾ ਛਡਾਊ ਕਮੇਟੀਆਂ ਬਣੀਆਂ ਪਿੰਡਾਂ, ਉਹਨਾਂ ਦੇ ਮੈਂਬਰਾਂ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਸਮੂਹ ਸਾਧ ਸੰਗਤ ਔਰ ਹਲਕੇ ਦੇ ਕੋਆਰਡੀਨੇਟਰ ਨਸ਼ੇ ਮੁਕਤੀ ਦੀ ਜਿਹੜਾ ਦੂਸਰਾ ਪੜਾਅ ਸ਼ੁਰੂ ਹੋਣ ਜਾ ਰਿਹਾ, ਕੱਲ ਤੋਂ ਯਾਤਰਾ ਸ਼ੁਰੂ ਹੋਣ ਜਾ ਰਹੀਆਂ ਨੇ, ਇਹ ਇੱਕ ਸਰਕਾਰ ਭਗਵੰਤ ਮਾਨ ਸਰਕਾਰ ਵੱਲੋਂ ਬਹੁਤ ਹੀ ਵਧੀਆ ਉਪਰਾਲਾ ਹੈ, ਜਿਸ ਦਾ ਰਿਜ਼ਲਟ ਸਾਨੂੰ ਗਰਾਊਂਡ ਲੈਵਲ ਤੇ ਮਿਲ ਰਿਹਾ ਹੈ। ਔਰ ਅਸੀਂ ਸਮਝਦੇ ਹਾਂ ਕਿ ਜਿਸ ਤਰ੍ਹਾਂ ਸਰਕਾਰ ਨੇ ਨਸ਼ੇ ਨੂੰ ਨੱਥ ਪਾਉਣੀ ਸ਼ੁਰੂ ਕੀਤੀ ਹੋਈ ਹੈ ਕੁਝ ਸਮੇਂ ਦੇ ਵਿੱਚ, ਅੱਜ ਹੁਣ ਪੁਰਾਣੇ ਟਾਈਮ ਨੂੰ ਲੈ ਕੇ ਚੱਲੀਏ ਤੇ ਉਸ ਦੌਰ ਦੇ ਹਿਸਾਬ ਨਾਲ ਅੱਜ ਬਹੁਤ ਕਾਫੀ ਹੱਦ ਤੱਕ ਜਿਹੜਾ ਵਾ ਕੰਟਰੋਲ ਹੋ ਚੁੱਕਾ ਹੈ। ਔਰ ਸਰਕਾਰ ਦੇ ਧੰਨਵਾਦ ਕਰਦੇ ਹਾਂ ਜਿਸ ਸਰਕਾਰ ਜੋ ਪੰਜਾਬ ਨੂੰ ਰੰਗਲਾ ਬਣਾਉਣ ਦੇ ਤਹਿਤ ਜੋ ਮੁਹਿੰਮਾਂ ਚਾਲੂ ਕੀਤੀਆਂ ਨੇ, ਉਹ ਬਹੁਤ ਸਫਲ ਹੋ ਰਹੀਆਂ ਨੇ। ਅਸੀਂ ਅੱਗੇ ਤੋਂ ਵੀ ਉਮੀਦ ਕਰਦੇ ਹਾਂ ਕਿ ਜੋ ਸਰਦਾਰ ਭਗਵੰਤ ਸਿੰਘ ਮਾਨ ਔਰ ਸਾਡੇ ਹਲਕਾ ਇੰਚਾਰਜ ਸਰਦਾਰ ਹਲ- ਅ, ਬਲਵੀਰ ਸਿੰਘ ਜੀ ਪੰਨੂ, ਜਿਨ੍ਹਾਂ ਦੇ ਰਹਿਨਮਾਈ ਹੇਠ ਇਹ ਸਾਰਾ ਪ੍ਰੋਗਰਾਮ ਲਿਖਿਆ ਗਿਆ ਸੀ ਹਲਕਾ ਫਤਿਹਗੜ੍ਹ ਚੂੜੀਆਂ ਦਾ, ਉਹਨਾਂ ਦੀ ਬਦੌਲਤ ਇਹ ਜੋ ਰੰਗ ਲਿਆ ਰਹੇ ਹੈ, ਸਾਡੀ ਮਿਹਨਤ, ਸਾਰਿਆਂ ਦੀ ਮਿਹਨਤ ਜਿਹੜੀ ਹੈ ਰੰਗ ਲਿਆ ਰਹੀ ਹੈ। ਔਰ ਮੇਰੇ ਵੀਰ ਜਿੰਨੇ ਵੀ ਅੱਜ ਇਸ ਮੁਹਿੰਮ ਦੇ ਤਹਿਤ ਅੱਜ ਇੱਥੇ ਪੁੱਜੇ ਸਨ, ਉਹ ਸਾਰੇ ਹੀ ਆਪਣੇ ਮੋਢੇ ਨਾਲ ਮੋਢਾ ਜੋੜ ਕੇ ਜਿਹੜਾ ਵਾ ਇਸ ਦੀ ਤਿਆਰੀ ਵੀ ਆਰੰਭੀ ਹੋਈ ਹੈ ਔਰ ਇਸ ਦੇ ਸਫਲਤਾ ਵੀ ਜਿਹੜੀ ਅਸੀਂ ਜਲਦੀ ਹਾਸਲ ਕਰਾਂਗੇ।
ਤੇ ਕੀ ਨਾਂ ਆਪਣਾ?
ਕੁਲਵਿੰਦਰ ਸਿੰਘ।
ਭਾਗੋਵਾਲ ਕਿੰਨਾ ਕੁ ਨਸ਼ਾ ਵਾ?
ਭਾਗੋਵਾਲ ਕਾਫੀ ਹੱਦ ਤੱਕ ਹੁਣ ਡੇ ਤੇ ਨਹੀਂ ਕਰਨ।
ਨਹੀਂ, ਉਹ ਪੁੱਛ ਰਿਹਾ ਕਿੰਨਾ ਕੁ ਰਿਹਾ, ਪਹਿਲੇ ਫੇਜ਼ 'ਚ ਕਿੰਨਾ ਖਤਮ ਹੋਇਆ, ਗਾਂਹ ਕਿਸ ਤਰ੍ਹਾਂ ਤਿਆਰੀ?
ਵੇਖੋ ਜੀ, ਜੇ ਮੈਂ ਆਪਣੇ ਪਿੰਡ ਨੂੰ ਲੈ ਕੇ ਚੱਲਾਂ, ਮੇਰਾ ਪਿੰਡ ਭਾਗੋਵਾਲ ਹੈ, ਤੇ ਮੈਂ ਤੁਹਾਨੂੰ ਇਸ ਚੀਜ਼ ਦੀ ਜੋ ਪਹਿਲਾਂ ਪਹਿਲ ਜਿੱਦਣ ਅਸੀਂ ਸ਼ੁਰੂਆਤ ਕੀਤੀ ਸੀ ਉਦੋਂ ਕਾਫੀ ਹੱਦ ਜਿਹੜਾ ਵਾ ਅੱਜ ਅਸੀਂ ਉਸ ਲੈਵਲ ਨੂੰ ਲੈ ਕੇ ਚੱਲੀਏ ਤੇ ਅਸੀਂ ਕਾਫੀ ਹੱਦ ਤੱਕ ਜਿਹੜਾ ਵਾ ਸੁਧਾਰ ਆਇਆ ਹੈ।
ਪੰਜਾਹ ਪਰਸੈਂਟ ਤੋਂ ਕਾਫੀ ਜਿਹੜਾ ਕੰਟਰੋਲ ਕਰ ਚੁੱਕੇ ਹਾਂ ਜੀ ਅਸੀਂ।
ਆਹ ਜਿਹੜਾ ਨਵਾਂ ਫੇਸ ਸ਼ੁਰੂ ਹੋਇਆ, ਕਿਸ ਤਰ੍ਹਾਂ ਤਿਆਰੀ ਹੈ ਤੁਹਾਡੀ, ਕਿਸ ਤਰ੍ਹਾਂ ਨੂੰ ਜਿਹੜਾ ਵਾ ਹੋਰ ਘਟਾਉਣ ਦੀ ਕੋਸ਼ਿਸ਼?
ਵੇਖੋ ਜੀ, ਜੋ ਸਰਕਾਰ ਨੇ ਯਾਤਰਾਵਾਂ ਉਲੀਕੀਆਂ ਨੇ, ਉਸੇ ਯਾਤਰਾ ਦੇ ਤਹਿਤ ਕੱਲ ਮੇਰਾ ਪਿੰਡ ਪਹਿਲੇ ਪਹਿਲ ਦੇ ਆਧਾਰ ਤੇ ਜਿਹੜਾ ਵਾ ਮੇਰੇ ਪਿੰਡ ਦੇ ਵੀ ਯਾਤਰਾ ਰੱਖੀ ਗਈ ਹੈ। ਅਸੀਂ ਸਰਕਾਰ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਚੱਲ ਰਹੇ ਹਾਂ ਔਰ ਅਸੀਂ ਆਪਣੇ ਪਿੰਡ ਤੋਂ ਸ਼ੁਰੂਆਤ ਕਰਨੀ ਚਾਹੁੰਦੇ ਹਾਂ ਰੰਗਲੇ ਪੰਜਾਬ ਦੀ ਜੀ।